ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਵਿਖੈ ਵਿਖ ਖਾਹੀ। ਮਾਇਆ ਮੋਹ ਭਰਮ ਭਉ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹਾ ਸੇਵਕ ਜਨ ਮਨ, ਪਰਤਖ ਗੁਰੂ ਨਿਸਤਾਰੇ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆ ਗੁਰ ਬਿਨ ਘੋਰ ਅੰਧਾਰ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗੁ ਬਿਲਾਵਲੁ ਮਹਲਾ ਪੰਜਵਾਂ। ਘਰ ਚੌਥਾ ਦੁਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦਿ।
ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਪਲ ਪਲ ਨਿਮਖ ਸਦਾ ਹਰ ਜਪਨੇ। ਕਵਨ ਸੰਜੋਗ ਮਿਲੋ ਪ੍ਰਭ ਆਪਣੇ, ਪਲ ਪਲ ਨਿਮਖ ਸਦਾ ਹਰ ਜਪਨੇ। ਚਰਨ ਕਮਲ ਪ੍ਰਭ ਕੇ ਨਿਤ ਧਿਆਵੋ, ਕਵਨ ਸੁਮਤ ਜਿਤ ਪ੍ਰੀਤਮ ਪਾਵੋ। ਰਹਾਉ। ਐਸੀ ਕਿਰਪਾ ਕਰੋ ਪ੍ਰਭ ਮੇਰੇ, ਹਰ ਨਾਨਕ ਵਿਸਰ ਨ ਕਾਹੂ ਬੇਰੇ। ਐਸੀ ਕਿਰਪਾ ਕਰੋ ਪ੍ਰਭ ਮੇਰੇ, ਹਰ ਨਾਨਕ ਵਿਸਰ ਨ ਕਾਹੂ ਬੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਮਨ ਬਿਰਤੀਆਂ ਜੋੜ ਕੇ, ਆਪਣੇ ਮਨ ਨੂੰ ਇਕਾਗਰ ਕਰਕੇ ਗੁਰੂ ਦੇ ਸ਼ਬਦ ਦੇ ਨਾਲ ਆਪਣਾ ਚਿੱਤ ਜੋੜੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 806 ਅੰਗ ਦੇ ਉੱਤੇ ਸੁਭਾਇਮਾਨ ਰਾਗੁ ਬਿਲਾਵਲੁ ਮਹੱਲਾ ਪੰਜਵਾਂ। ਬਿਲਾਵਲ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਜਿਹੜਾ ਸ਼ਬਦ ਹੈ ਉਚਾਰਨ ਕੀਤਾ ਗਿਆ। ਘਰ ਚੌਥਾ, ਘਰ ਚੌਥੇ ਦਾ ਭਾਵ ਜਿਹੜੇ ਕੀਰਤਨ ਕਰਨ ਵਾਲੇ ਐ ਉਹਨਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਵੱਲੋਂ ਹਦਾਇਤ ਹੈ ਕਿ ਇਸ ਸ਼ਬਦ ਨੂੰ ਚੌਥੇ ਘਰ ਸੁਰਤਾਲ ਦੇ ਵਿੱਚ ਗਾਉਣਾ। ਦੋ ਪਦੇ, ਦੋ ਪਦੇ ਦਾ ਭਾਵ ਕਿ ਇਹ ਸ਼ਬਦ ਜਿਹੜਾ ਦੋ ਪਦਿਆਂ ਵਾਲਾ, ਦੋ ਬੰਦਾਂ ਵਾਲਾ, ਬਹੁਤ ਛੋਟਾ ਸ਼ਬਦ ਹੈ। ਕਈ ਸ਼ਬਦ ਹੁੰਦੇ ਆ ਦੋ ਪਦਿਆਂ ਵਾਲੇ, ਜਿਵੇਂ ਇਹ ਸ਼ਬਦ ਦੋ ਪਦਿਆਂ ਵਾਲਾ, ਕਈ ਤਿੰਨ ਪਦਿਆਂ ਵਾਲੇ ਹੁੰਦੇ ਆ, ਕਈ ਚਾਰ ਪਦਿਆਂ ਵਾਲੇ ਹੁੰਦੇ ਆ। ਜਦੋਂ ਅਸੀਂ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਦੇ ਆ, ਉਹਦੇ ਵਿੱਚ ਸਾਰੇ ਸ਼ਬਦ ਜਿਹੜੇ ਆ ਅਸ਼ਟਪਦੀਆਂ ਦੇ ਰੂਪ ਚ ਨੇ, ਭਾਵ ਕਿ 8-8 ਪਦਾਂ ਦੇ ਸ਼ਬਦ ਨੇ, ਲੰਬੇ ਸ਼ਬਦ ਨੇ। ਅਸ਼ਟਪਦੀਆਂ ਦੇ ਰੂਪ ਵਿੱਚ ਹੋਰ ਵੀ ਬਹੁਤ ਸਾਰੇ ਸ਼ਬਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਸਾਨੂੰ ਮਿਲਦੇ ਆ। ਅਸ਼ਟਪਦੀਆਂ ਦਾ ਭਾਵ ਹੁੰਦਾ ਕਿ 8 ਪਦਿਆਂ ਵਾਲਾ ਵੱਡਾ ਸ਼ਬਦ ਹੁੰਦਾ, 4 ਪਦਿਆਂ ਵਾਲਾ ਛੋਟਾ ਹੁੰਦਾ, ਤੇ ਜਿਹੜਾ ਦੋ ਪਦੇ ਹੁੰਦੇ ਆ ਉਹ ਬਹੁਤ ਛੋਟਾ ਸ਼ਬਦ ਹੁੰਦਾ। ਤੇ ਇਹ ਸ਼ਬਦ ਜਿਹੜਾ ਇਹ ਦੋ ਪਦਿਆਂ ਵਾਲਾ, ਦੋ ਬੰਦਾਂ ਵਾਲਾ ਸ਼ਬਦ ਹੈ। ਇੱਕ ਓੰਕਾਰ, ਇੱਕ ਓੰਕਾਰ ਦਾ ਭਾਵ ਕਿ ਪਰਮਾਤਮਾ ਇੱਕ ਹੈ, ਉਹਨੂੰ ਅਸੀਂ ਕਿਸੇ ਵੀ ਰੂਪ ਵਿੱਚ ਵੇਖ ਸਕਦੇ ਆ, ਪਰ ਅਸੀਂ ਉਹਨੂੰ ਵੇਖਣ ਵਾਸਤੇ ਗੁਰੂ ਸਾਹਿਬ ਕਹਿੰਦੇ ਆ ਕਿ ਆਹ ਅੱਖਾਂ ਨੇ ਜਿਹੜੀਆਂ, ਇਹ ਅੱਖਾਂ ਦੇ ਨਾਲ ਤੇ ਵੇਖਿਆ ਨਹੀਂ ਜਾਣਾ, ਕਿਉਂਕਿ ਇਹ ਅੱਖਾਂ ਜਿਹੜੀਆਂ ਨੇ ਸਾਨੂੰ ਮਿਲੀਆਂ, ਇਹਦੇ ਨਾਲ ਅਸੀਂ ਚੰਮ ਵੇਖਦੇ ਆ। ਤੇ ਪਰਮਾਤਮਾ ਨੂੰ ਮਿਲਣ ਵਾਸਤੇ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਆ ਕਿ ਅੱਖੀਂ ਬਾਝੋਂ ਵੇਖਣਾ, ਉਹ ਇਹ ਅੱਖਾਂ ਤੋਂ ਬਿਨਾਂ ਵੇਖਿਆ ਜਾਂਦਾ ਹੈ, ਅੱਖੀਂ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ। ਕਹਿੰਦੇ ਜਿਹੜਾ ਪਰਮਾਤਮਾ ਹੈ ਜਦੋਂ ਸਾਨੂੰ ਮਿਲ ਜਾਂਦਾ ਹੈ, ਕਹਿੰਦੇ ਉਹ ਅੱਖਾਂ ਦੇ ਨਾਲ ਨਹੀਂ ਵੇਖਿਆ ਜਾਂਦਾ, ਅੰਦਰੋਂ ਹੀ ਮਹਿਸੂਸ ਕੀਤਾ ਜਾਂਦਾ ਹੈ। ਤੇ ਕੰਨਾਂ ਦੇ ਨਾਲ ਸੁਣਿਆ ਨਹੀਂ ਜਾਂਦਾ, ਅੰਦਰ ਹੀ ਅਨਹਦ ਨਾਦ ਵੱਜਦਾ ਹੈ, ਉਹਦੇ ਰਾਹੀਂ ਮਹਿਸੂਸ ਕੀਤਾ ਜਾਂਦਾ, ਸਾਡੇ ਅੰਦਰ ਆਵਾਜ਼ ਚੱਲਦੀ ਹੈ। ਆਹ ਕੰਨਾਂ ਦੇ ਨਾਲ ਨਹੀਂ ਕਹਿੰਦੇ ਉਹਨੂੰ ਸੁਣਿਆ ਜਾਂਦਾ। ਇਹ ਕੰਨਾਂ ਦੇ ਨਾਲ ਅਸੀਂ ਸ਼ਬਦ ਸੁਣ ਲੈਂਦੇ ਆ, ਇਹ ਅੱਖਾਂ ਦੇ ਨਾਲ ਅਸੀਂ ਸ਼ਬਦ ਵੇਖ ਲੈਂਦੇ ਆ, ਪਰ ਕਹਿੰਦੇ ਪ੍ਰਮਾਤਮਾ ਜਿਹੜਾ ਉਹ ਤੇ ਕਹਿੰਦੇ ਅੱਖੀਂ ਬਾਝੋਂ ਵੇਖਣਾ। ਜਿੱਦੇ ਸਾਡੇ ਉਹ ਦ੍ਰਿਸ਼ਟੀ ਬਣ ਗਈ, ਉਹਦੇ ਸਾਨੂੰ ਸਾਰਿਆਂ ਦੇ ਵਿੱਚ ਨਜ਼ਰ ਆਉਣਾ, ਚਾਹੇ ਕੋਈ ਹਿੰਦੂ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਈਸਾਈ ਹੈ, ਜੈਨੀ ਹੈ, ਬੋਧੀ ਹੈ, ਕਹਿੰਦੇ ਸਾਰਿਆਂ ਦੇ ਵਿੱਚ ਉਹੀ ਇੱਕੋ ਹੀ ਪਰਮਾਤਮਾ ਵਸਦਾ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਿ ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ, ਉਦੋਂ ਉਹ ਸਾਨੂੰ ਦਿਖਣ ਲੱਗ ਜਾਂਦਾ ਹੈ, ਸਾਡੇ ਹਿਰਦੇ ਦੇ ਵਿੱਚ ਵਸ ਜਾਂਦਾ ਜਦੋਂ ਗੁਰੂ ਦੀ ਸਾਡੇ ਤੇ ਕਿਰਪਾ ਹੋ ਜੇ। ਤਾਂ ਅਸੀਂ ਕਿਰਪਾ ਕਰਾਉਣ ਵਾਸਤੇ ਗੁਰੂ ਦੇ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਅਸੀਂ ਅਰਦਾਸ ਕਰੀਏ, ਸੱਚੇ ਪਾਤਸ਼ਾਹ ਤੁਸੀਂ ਬਹੁਤ ਮਹਾਨ ਹੋ, ਕਿਰਪਾ ਕਰੋ ਦੀਨ ਕੇ ਦਾਤੇ। ਤੁਸੀਂ ਤੇ ਦੀਨਾਂ ਤੇ ਗਰੀਬਾਂ ਤੇ ਵੀ ਕਿਰਪਾ ਕਰਨ ਵਾਲੇ ਹੋ, ਸਾਡੇ ਗਰੀਬਾਂ ਤੇ ਵੀ ਕਿਰਪਾ ਕਰ ਦਿਓ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮੇਰੇ 'ਚ ਕੋਈ ਗੁਣ ਹੈ, ਮੇਰੇ 'ਚ ਕੋਈ ਔਗਣ ਹੈ, ਉਹਨਾਂ ਨੂੰ ਨਾ ਵੇਖਿਓ। ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ। ਜੇ ਸੱਚੇ ਪਾਤਸ਼ਾਹ ਤੁਸੀਂ ਸਾਡੇ ਗੁਣ ਔਗਣ ਵੇਖਣ ਲੱਗੇ, ਉੱਤੇ ਇਹ ਗੱਲ ਹੋ ਜਾਣੀ ਹੈ ਕਿ ਮਿੱਟੀ ਦੀ ਕੰਧ ਬਣੀ ਹੋਵੇ ਤੇ ਉਹਨੂੰ ਕੋਈ ਕਵੇ ਧੋ ਕੇ ਮੈਂ ਇਹਦੇ ਚੋਂ ਮਿੱਟੀ ਖਤਮ ਕਰ ਦਿਆਂ, ਕਹਿੰਦੇ ਉਹਨੂੰ ਜਿੰਨਾ ਮਰਜ਼ੀ ਧੋਈ ਜਾਓ, ਜਿੰਨਾ ਮਰਜ਼ੀ ਧੋਈ ਜਾਓ, ਮਿੱਟੀ ਦੇ ਵਿੱਚ ਕੰਧ ਦੇ ਵਿੱਚੋਂ ਮਿੱਟੀ ਡਿੱਗਣੋਂ ਹਟਦੀ ਨਹੀਂ। ਇਸੇ ਤਰ੍ਹਾਂ ਅਸੀਂ ਆਹ ਜਿਹੜਾ ਸਾਡਾ ਸਰੀਰ ਹੈ, ਇਹਦੇ ਅੰਦਰ ਪਤਾ ਨਹੀਂ ਕਿੰਨੇ ਕੁ ਮਾੜੇ ਖਿਆਲ ਚੱਲਦੇ ਰਹਿੰਦੇ ਆ, ਕਿੰਨਾ ਕੁ ਮਾੜਾ ਅੰਦਰ ਵਿਚਾਰਾਂ ਚੱਲਦੀਆਂ ਰਹਿੰਦੀਆਂ ਨੇ। ਸੱਚੇ ਪਾਤਸ਼ਾਹ ਜੇ ਤੁਸੀਂ ਕਹੋ ਕਿ ਆਹ ਸਰੀਰ ਨੂੰ ਅੰਦਰੋਂ ਸਾਫ਼ ਕਰਕੇ ਫੇਰ ਤੈਨੂੰ ਦਿਖਾਵਾਂਗੇ, ਨਹੀਂ, ਅਸੀਂ ਤੇ ਬੇਨਤੀ ਕਰਦੇ ਹਾਂ ਸੱਚੇ ਪਾਤਸ਼ਾਹ ਕਿ ਸਾਡੇ ਤੇ ਕਿਰਪਾ ਕਰ ਦਿਓ, ਸਾਡੇ ਗੁਣ ਔਗਣ ਉਹਨਾਂ ਨੂੰ ਤੁਸੀਂ ਵੇਖਿਓ ਹੀ ਨਾ ਬਸ। ਫਿਰ ਪਰਮਾਤਮਾ ਮਿਲ ਜਾਣਾ ਜਦੋਂ ਅਸੀਂ ਇਸ ਤਰ੍ਹਾਂ ਆ ਕੇ ਗੁਰੂ ਦੇ ਅੱਗੇ ਬੇਨਤੀ ਕਰਾਂਗੇ। ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਸੰਜੋਗ ਹੁੰਦਾ ਹੈ ਕੋਈ ਉਹ ਮੌਕਾ, ਉਹ ਵੇਲਾ, ਜਿਵੇਂ ਅਸੀਂ ਵਿਆਹ ਕਢਾਉਣਾ ਹੁੰਦਾ ਨਾ, ਕਈ ਜਾਂਦੇ ਆ ਕਿ ਪੰਡਤਾਂ ਕੋਲ ਵਿਆਹ ਕਢਾਉਣ, ਪਰ ਨਾ ਵਿਆਹ ਕਢਾਉਣ ਦੇ ਨਾਲ ਕੁਝ ਹੋਣਾ। ਅਸਲ ਦੇ ਵਿੱਚ ਅਸੀਂ ਆਪਣਾ ਵੇਖੀਏ ਕਿ ਸਾਨੂੰ ਫਲਾਣੇ ਦਿਨ ਠੀਕ ਨੇ, ਬਸ ਉਸ ਦਿਨ ਆਪਣਾ ਗੁਰੂ ਦੇ ਅੱਗੇ ਅਰਦਾਸ ਕਰਕੇ ਉਹੀ ਦਿਨ ਰੱਖ ਲਈਏ। ਜਦੋਂ ਅਸੀਂ ਉਹਨਾਂ ਦੇ ਚੱਕਰਾਂ 'ਚ ਪੈਂਦੇ ਹਾਂ, ਫਿਰ ਕਿੰਨੇ ਤਲਾਕ ਵੀ ਹੁੰਦੇ ਆ, ਰੱਖਿਆ ਤਾਂ ਉਹਨਾਂ ਦੇ ਕਰਕੇ ਹੈ ਨਾ। ਉਹਨਾਂ ਨੇ ਪੰਡਤਾਂ ਨੇ ਕਿਹਾ ਆਹ ਤਰੀਕ ਰੱਖ ਲਓ ਜੀ, ਇਹ ਸ਼ੁਭ ਦਿਨ ਹੈ, ਆਹ ਸੰਯੋਗ ਮਿਲਦਾ ਹੈ ਉਸ ਦਿਨ। ਪਰ ਗੁਰੂ ਸਾਹਿਬ ਕਹਿੰਦੇ ਜੇ ਉਸ ਦਿਨ ਉਹਦੇ ਕਹਿਣ ਮੁਤਾਬਕ ਸਾਰਾ ਕੁਝ ਹੋਇਆ, ਫਿਰ ਵੀ ਸਾਡੇ ਨਾਲ ਇੰਨਾ ਕੁਝ ਵਾਪਰਦਾ, ਫਿਰ ਉਦੋਂ ਸਾਨੂੰ ਸਮਝ ਲੈਣਾ ਚਾਹੀਦਾ ਕਿ ਭਾਈ ਅਸੀਂ ਆਪਣਾ ਸੂਤ ਦੇਖੀਏ, ਨਾ ਕਿ ਉਹਨਾਂ ਦੇ ਕਹਿਆਂ ਤੇ ਅਸੀਂ ਦਿਨ ਕਢਾ ਕੇ ਆਪਣੇ ਕਾਰੋਬਾਰ ਸ਼ੁਰੂ ਕਰੀਏ। ਨਹੀਂ, ਗੁਰੂ ਦੇ ਅੱਗੇ ਆ ਕੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਆਹ ਕੰਮ ਕਰਨ ਲੱਗੇ ਆ, ਬਸ ਇਹਦੇ ਵਿੱਚ ਤੁਸੀਂ ਆਪ ਵਰਤਿਓ। ਕਵਨ ਸੰਜੋਗ ਮਿਲੋ ਪ੍ਰਭ ਆਪਣੇ। ਉਹ ਵੇਲਾ ਕਦੋਂ ਆਊਗਾ ਜੀ ਜਦੋਂ ਮੈਂ ਤੁਹਾਨੂੰ ਮਿਲਾਂਗਾ, ਜਦੋਂ ਮੇਰਾ ਤੁਹਾਡੇ ਨਾਲ ਮਿਲਾਪ ਹੋਊਗਾ, ਉਹ ਵੇਲਾ ਕਦੋਂ ਆਊਗਾ, ਉਹ ਮਹੂਰਤ ਕਦੋਂ ਆਊਗਾ, ਉਹ ਸਮਾਂ ਕਦੋਂ ਆਊਗਾ ਜੀ? ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਪਲ ਪਲ ਨਿਮਖ ਸਦਾ ਹਰ ਜਪਨੇ। ਕਹਿੰਦੇ ਤੁਸੀਂ ਆਪਣੇ ਅੱਖ ਝਮਕਣ ਦੇ ਸਮੇਂ ਜਿੰਨੇ ਵਿੱਚ ਸਮੇਂ 'ਚ ਵੀ ਉਸ ਪ੍ਰਮਾਤਮਾ ਨੂੰ ਯਾਦ ਕਰਦੇ ਰਹੋ। ਪਲ ਪਲ ਨਿਮਖ ਸਦਾ ਹਰ ਜਪਨੇ। ਨਿਮਖ ਹੁੰਦਾ ਥੋੜਾ ਜਿਹਾ ਸਮਾਂ, ਕਿ ਜਿੰਨਾ ਕੁ ਵੀ ਸਾਹ ਆ ਰਿਹਾ ਸਾਨੂੰ, ਉਹ ਸਾਹ ਆਉਂਦੇ ਦੇ ਨਾਲ ਅਸੀਂ ਵਾਹਿਗੁਰੂ ਕਹਿ ਦਿਆ ਕਰੀਏ। ਸਵੇਰੇ ਉੱਠਣ ਸਾਰ 5-7 ਵਾਰ ਵਾਹਿਗੁਰੂ ਵਾਹਿਗੁਰੂ ਕਹਿ ਕੇ, ਜਾਂ 5-7 ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਜਪ ਕੇ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਇਦਾਂ ਕਹਿ ਕੇ ਫਿਰ ਦਿਨ ਦੀ ਸ਼ੁਰੂਆਤ ਕਰੋ। ਫਿਰ ਵੇਖਿਓ ਤੁਹਾਡਾ ਦਿਨ ਕਿੰਨਾ ਸੋਹਣਾ ਲੰਘਦਾ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਪਲ ਪਲ ਨਿਮਖ ਸਦਾ ਹਰ ਜਪਨੇ। ਕਹਿੰਦੇ ਸਦਾ ਹੀ ਉਸ ਪ੍ਰਮਾਤਮਾ ਨੂੰ ਜਪਦੇ ਰਹੋ। ਕਹਿੰਦੇ ਇੱਕ ਨਾ ਇੱਕ ਦਿਨ ਐਸਾ ਆਉਣਾ ਤੇ ਉਹ ਸੰਜੋਗ ਬਣ ਜਾਣਾ ਕਿ ਪ੍ਰਮਾਤਮਾ ਦੇ ਨਾਲ ਮਿਲਾਪ ਹੋ ਜਾਣਾ। ਚਰਨ ਕਮਲ ਪ੍ਰਭ ਕੇ ਨਿਤ ਧਿਆਵੋ। ਗੁਰੂ ਦੇ ਚਰਨਾਂ 'ਚ ਆਓ, ਚਰਨ ਕਮਲ ਪ੍ਰਭ ਕੇ ਨਿਤ ਧਿਆਵੋ। ਤੇ ਪ੍ਰਮਾਤਮਾ ਦੇ ਜਿਹੜੇ ਸ਼ਬਦ ਨੇ ਉਹਨਾਂ ਨੂੰ ਗਾਉਂਦੇ ਰਹੋ, ਪਰਮਾਤਮਾ ਦੀ ਬਾਣੀ ਪੜ੍ਹਦੇ ਰਹੋ। ਤੇ ਫਿਰ ਗੁਰੂ ਸਾਹਿਬ ਕਹਿੰਦੇ ਐ ਜਿਹੜੀ ਮਾੜੀ ਮੱਤ ਆ ਉਹ ਨਿਕਲ ਜਾਣੀ ਹੈ, ਚੰਗੇ ਮੱਤ ਚੰਗੇ ਖਿਆਲ ਆਉਣੇ ਸ਼ੁਰੂ ਹੋ ਜਾਣਗੇ ਜਦੋਂ ਅਸੀਂ ਹਰ ਟਾਈਮ ਉਸ ਪਰਮਾਤਮਾ ਨੂੰ ਚੇਤੇ ਕਰਾਂਗੇ। ਅੱਗੇ ਗੁਰੂ ਸਾਹਿਬ ਕਹਿੰਦੇ ਐ ਕਵਨ ਸੋ ਮੱਤ ਜਿਤ ਪ੍ਰੀਤਮ ਪਾਵੋ। ਉਹ ਕਿਹੜੀ ਮੱਤ ਹੈ ਜੀ ਜਿਹੜੀ ਦੇ ਨਾਲ ਮੈਂ ਉਸ ਪਰਮਾਤਮਾ ਨੂੰ, ਉਸ ਪ੍ਰੀਤਮ ਨੂੰ ਪਾਵਾਂਗਾ? ਕਿਉਂਕਿ ਇੱਕ ਹੁੰਦੀ ਹੈ ਮੱਤ, ਇੱਕ ਹੁੰਦੀ ਹੈ ਗੁਰਮੱਤ। ਕਿ ਉਹ ਕਿਹੜੀ ਚੰਗੀ ਮੱਤ ਮੈਨੂੰ ਮਿਲੇ ਜਦੋਂ ਮੈਂ ਆਪਣੇ ਪਿਆਰੇ ਨੂੰ ਮਿਲਾਂਗਾ। ਤੇ ਜਦੋਂ ਅਸੀਂ ਗੁਰੂ ਕੋਲ ਆਉਨੇ ਆ ਨਾ ਜੀ, ਗੁਰੂ ਦੀ ਬਾਣੀ ਅਸੀਂ ਸੁਣਦੇ ਆ, ਗੁਰੂ ਦੀ ਬਾਣੀ ਪੜ੍ਹਦੇ ਆ, ਗੁਰੂ ਦੀ ਬਾਣੀ ਵਿਚਾਰਦੇ ਆ, ਜਦੋਂ ਗੁਰੂ ਦੇ ਚਰਨਾਂ 'ਚ ਅਸੀਂ ਤੁਰ ਕੇ ਪੈਦਲ ਚੱਲ ਕੇ ਆਉਨੇ ਆ, ਤਾਂ ਗੁਰੂ ਸਾਹਿਬ ਤੇ ਕਹਿੰਦੇ ਆ ਜਦੋਂ ਇਸ ਰਸਤੇ ਤੇ ਤੁਰਨ ਲੱਗ ਗਿਆ ਉਦੋਂ ਮੱਤ ਸੋਹਣੀ ਬਣਨ ਲੱਗੀ, ਬਸ ਉਦੋਂ ਮੱਤ ਦੇ ਵਿੱਚੋਂ ਵਿਕਾਰ ਨਿਕਲਣ ਲੱਗੇ। ਜੇ ਅਸੀਂ ਮਨ ਕਰਕੇ ਗੁਰੂ ਦੇ ਕੋਲ ਆਉਨੇ ਆ, ਕਈ ਮਨ ਕਰਕੇ ਨਹੀਂ, ਬਸ ਸੋਭਾ ਕਰਕੇ ਕਿ ਮੇਰੀ ਸੋਭਾ ਹੋਈ ਜਾਵੇ, ਬਸ ਗੁਰੂ ਦੇ ਕੋਲ ਅਸੀਂ ਚੱਲਦੇ ਆ, ਅੰਦਰ ਜੋ ਮਰਜ਼ੀ ਲਈ ਫਿਰੀਏ, ਕਹਿੰਦੇ ਉਹਦੇ ਨਾਲ ਮੈਨੂੰ ਕੋਈ ਫਰਕ ਨਹੀਂ, ਬਸ ਮੇਰੀ ਸੋਭਾ ਹੋਣ ਲੱਗੀ। ਨਹੀਂ, ਜਿੰਨਾ ਚਿਰ ਮੱਤ, ਜਿਹੜੀ ਮੱਤ ਸਾਡੀ ਮੈਲੀ ਹੋਈ ਪਈ ਹੈ, ਕਹਿੰਦੇ ਗੁਰੂ ਸਾਹਿਬ ਕਹਿੰਦੇ ਆ ਉਹਨੂੰ ਮੱਤ ਨੂੰ ਸਾਫ਼ ਕਰ ਲੈ। ਉਹ ਮੱਤ ਸਾਫ਼ ਕਿਵੇਂ ਹੋਊਗੀ ਜੀ? ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇਹ, ਮੋਤ ਪਲੇਤੀ ਕੱਪੜ ਹੋਏ, ਦੇਹ ਸਾਬੂਣ ਲਈਐ ਉਹ ਧੋਏ। ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਕੱਪੜਾ ਖਰਾਬ ਹੋ ਜਾਂਦਾ, ਕੱਪੜੇ ਨੂੰ ਸਾਬਣ ਨਾਲ ਧੋਇਆ ਜਾਂਦਾ ਹੈ। ਬੱਚੇ ਦੇ ਕੱਪੜੇ ਮਲ ਮੂਤਰ ਦੇ ਨਾਲ ਖਰਾਬ ਹੋ ਜਾਂਦੇ ਐ, ਗੁਰੂ ਸਾਹਿਬ ਕਹਿੰਦੇ ਉਹ ਵੀ ਸਾਬਣ ਦੇ ਨਾਲ ਧੋਏ ਜਾਂਦੇ ਐ। ਪਿੰਡੇ ਦੇ ਉੱਤੇ ਮੈਲ ਲੱਗ ਜਾਂਦੀ, ਉਹਨੂੰ ਪਾਣੀ ਦੇ ਨਾਲ ਧੋਇਆ ਜਾਂਦਾ ਹੈ। ਪਰ ਗੁਰੂ ਸਾਹਿਬ ਕਹਿੰਦੇ ਜਿਹੜੀ ਮੱਤ ਦੇ ਵਿੱਚ ਮੈਲ ਲੱਗੇ, ਕਹਿੰਦੇ ਉਹਨੂੰ ਪਾਣੀ ਦੇ ਨਾਲ ਨਹੀਂ ਧੋਇਆ ਜਾਂਦਾ, ਉਹਨੂੰ ਤੁਸੀਂ ਗੁਰੂ ਦੇ ਸ਼ਬਦ ਦੇ ਨਾਲ ਧੋ ਸਕਦੇ ਹੋ। ਜਿਉਂ-ਜਿਉਂ ਸ਼ਬਦ ਪੜ੍ਹਦੇ ਜਾਓਗੇ, ਜਿਉਂ-ਜਿਉਂ ਸ਼ਬਦ ਦੇ ਵਿੱਚ ਖੁੱਭਦੇ ਜਾਓਗੇ, ਜਿਉਂ-ਜਿਉਂ ਸ਼ਬਦ ਨੂੰ ਡੂੰਘਾਈ 'ਚ ਜਾ ਕੇ ਵਿਚਾਰਦੇ ਜਾਓਗੇ, ਕਹਿੰਦੇ ਮੱਤ ਤੁਹਾਡੀ ਸੋਹਣੀ ਹੋ ਜਾਣੀ ਹੈ ਤੇ ਉਸ ਦਿਨ ਕਹਿੰਦੇ ਪ੍ਰੀਤਮ ਮਿਲ ਜਾਣਾ, ਪਰਮਾਤਮਾ ਦੇ ਨਾਲ ਮਿਲਾਪ ਹੋ ਜਾਣਾ। ਕਹਿੰਦੇ ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਗੁਰੂ ਸਾਹਿਬ ਕਹਿੰਦੇ ਆ ਐਸੀ ਕਿਰਪਾ ਕਰੋ ਪ੍ਰਭ ਮੇਰੇ, ਕਿ ਮੇਰੇ ਤੇ ਸੱਚੇ ਪਾਤਸ਼ਾਹ ਐਸੀ ਕਿਰਪਾ ਕਰ ਦਿਓ। ਕਿਹੜੀ ਕਿਰਪਾ ਕਰਾਉਣ ਵਾਸਤੇ ਗੁਰੂ ਸਾਹਿਬ ਕਹਿੰਦੇ ਆ ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਏ, ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਕਹਿੰਦੇ ਮੇਰੇ ਤੇ ਕਿਰਪਾ ਕਰ ਦਿਓ ਜੀ, ਐਸੀ ਕਿਰਪਾ ਕਰੋ ਪ੍ਰਭ ਮੇਰੇ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ ਦਿਓ ਜੀ, ਮੈਂ ਵੀ ਤੁਹਾਡੇ ਨਾਲ ਆਪਣਾ ਮਨ ਜੋੜ ਸਕਾਂ। ਜੇ ਮੇਰਾ ਮਨ ਤੁਹਾਡੇ ਨਾਲ ਜੁੜ ਗਿਆ, ਇਹਦਾ ਮਤਲਬ ਮੇਰਾ ਪਿਆਰ ਬਣ ਜਾਣਾ ਤੁਹਾਡੇ ਨਾਲ। ਜੇ ਸਾਡਾ ਪਿਆਰ ਨਹੀਂ ਬਣਿਆ ਤਾਂ ਫਿਰ ਗੁਰੂ ਨੇ ਸਾਡੇ ਤੇ ਮਿਹਰ ਨਹੀਂ ਕਰਨੀ, ਕਿਰਪਾ ਨਹੀਂ ਕਰਨੀ। ਬਸ ਕਿਰਪਾ ਤਾਂ ਹੋਣੀ ਹੈ ਜੇ ਅਸੀਂ ਆਪ ਆ ਕੇ ਗੁਰੂ ਦੇ ਕੋਲ ਆਪਣਾ ਕਵਾਂਗੇ, ਸੱਚੇ ਪਾਤਸ਼ਾਹ ਮਨ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਐ। ਜਿਹਦੇ ਗੁਰੂ ਦਾ ਹੁਕਮ ਮੰਨਣ ਲੱਗੇ, ਉਸ ਦਿਨ ਸਾਰੀ ਕਿਰਪਾ ਵਰਤ ਜਾਣੀ ਹੈ। ਹਰ ਨਾਨਕ ਵਿਸਰ ਨਾ ਕਾਹੂ ਬੇਰੇ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਸਾਹਿਬ ਕਹਿੰਦੇ ਆ ਹਰ ਨਾਨਕ ਵਿਸਰ ਨਾ ਕਾਹੂ ਬੇਰੇ। ਕੋਈ ਉਹ ਐਸਾ ਸਮਾਂ ਨਾ ਆਵੇ ਕਿ ਮੇਰੇ ਹਿਰਦੇ ਦੇ ਵਿੱਚੋਂ ਤੁਹਾਡੀ ਯਾਦ ਨਿਕਲ ਜੇ। ਮੇਰੇ ਹਿਰਦੇ ਦੇ ਵਿੱਚ ਹਰ ਟਾਈਮ ਤੁਹਾਡੀ ਯਾਦ ਬਣੀ ਰਵੇ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦਿਓ। ਕਿ ਮੇਰੇ ਅੰਦਰ ਉਹ ਪ੍ਰਮਾਤਮਾ ਦਾ ਨਾਮ ਨਾ ਵਿਸਰੇ, ਮੈਨੂੰ ਐਸੀ ਮੱਤ ਦਿਓ ਸੱਚੇ ਪਾਤਸ਼ਾਹ ਜੀਓ। ਵਿਸਰ ਨਾਹੀ ਦਾਤਾਰ, ਐਸਾ ਨਾਮ ਦਿਓ ਕਿ ਪ੍ਰਮਾਤਮਾ ਦੀ ਯਾਦ ਮੇਰੇ ਹਿਰਦੇ ਦੇ ਵਿੱਚੋਂ ਕਦੇ ਨਿਕਲਣੀ ਨਹੀਂ ਚਾਹੀਦੀ। ਮੇਰੇ ਤੇ ਇਹ ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰ ਦਿਓ ਜੇ। ਐਸੀ ਕਿਰਪਾ ਕਰੋ ਪ੍ਰਭ ਮੇਰੇ, ਹਰ ਨਾਨਕ ਵਿਸਰ ਨਾ ਕਾਹੂ ਬੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।